ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੇ ਅਸੀਂ ਤੁਹਾਡੇ ਵਾਸਤੇ ਬੁਟੀਕ ਵਰਕ ਦੇ ਸੂਟ ਲੈ ਕੇ ਆਏ, ਨਿਊ ਡਿਜ਼ਾਈਨ ਦੇ ਵਿੱਚ ਰੈਡੀ ਕਰਕੇ ਲੈ ਕੇ ਆਏ ਹਾਂ। ਸਟੱਫ ਜਿਹੜਾ ਰਹਿਣਾ ਬਹੁਤ ਹੀ ਬੈਸਟ ਕੁਆਲਿਟੀ ਦਾ ਸਟੱਫ ਲਗਾਇਆ ਤੇ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ। ਸਾਡੇ ਜੋ ਵੀ ਤੁਹਾਡੇ ਵਾਸਤੇ ਵਰਕ ਲੈਣੀ ਹੈ, ਲੈ ਕੇ ਆਉਣੇ ਆ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਤੇ ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਹੁੰਦਾ ਜੀ। ਜਿਹੜੇ ਭੈਣਾਂ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪੈਣਾ ਤੁਹਾਨੂੰ। ਜੇ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆ ਕੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਤੇ ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨਾਲ ਨਾਲ, ਤਾਂ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਅੱਜ ਦੇ ਜਿਹੜੇ ਸਾਡੇ ਸੂਟ ਰਹਿਣ ਵਾਲੇ ਆ, ਬਹੁਤ ਹੀ ਸੋਹਣੇ ਜਿਹੇ ਡਿਜ਼ਾਈਨਾਂ 'ਚ ਲੈ ਕੇ ਆਏ ਆ ਸੂਟ। ਪਹਿਲਾ ਸੂਟ ਚੈੱਕ ਕਰੋ ਜੀ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ। ਅੱਜ ਦਾ ਜਿਹੜਾ ਸੂਟ ਰਹਿਣਾ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਰੈਡੀ ਹੋਇਆ। ਚੈੱਕ ਕਰੋ ਜੀ, ਫਿਨਿਸ਼ਿੰਗ ਦੇਖੋ ਸੂਟ ਦੀ ਤੇ ਕਾਫੀ ਹੈਵੀ ਵਰਕ ਹੋਇਆ। ਘੇਰਾ ਇਹਦਾ ਤੁਸੀਂ ਰੱਖ ਸਕਦੇ ਹੋ ਚੌਵੀ ਇੰਚ, ਅਠਾਈ, ਚੌਵੀ, ਪੱਚੀ, ਠੀਕ ਹੈ ਜੀ। ਚੌਵੀ ਪੱਚੀ ਇੰਚ ਤੱਕ ਤੁਸੀਂ ਘੇਰਾ ਇਹਦਾ ਰੈਡੀ ਕਰ ਸਕਦੇ ਹੋ। ਡਿਜ਼ਾਈਨ ਦੇਖੋ ਇਹ ਵਾਲਾ।
ਹਾਂਜੀ, ਆਹ ਵਾਲਾ ਡਿਜ਼ਾਈਨ ਦੇਖੋ। ਇਹ ਵਾਲੇ ਡਿਜ਼ਾਈਨ ਦੇ ਵਿੱਚ ਦੁਬਾਰਾ ਸੂਟ RESTOCK ਕੀਤੇ ਆ। ਚਾਰ ਪੰਜ ਸੂਟ ਤੁਹਾਨੂੰ ਮਿਲ ਜਾਣੇ ਆ ਸੇਮ ਡਿਜ਼ਾਈਨ ਦੇ ਵਿੱਚ, ਆਫ ਵਾਈਟ ਬੇਸ ਦੇ ਵਿੱਚ। ਚੈੱਕ ਕਰੋ ਜੀ ਡਿਜ਼ਾਈਨ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਹੈ।
ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ ਵਾਲੀ ਆਊਗਾ ਜੀ ਸਲਵਾਰ ਤੇ ਵਰਕ, ਸਲਵਾਰ ਤੇ ਵਰਕ ਆਉਣ ਵਾਲਾ। ਇਹ ਸ਼ਰਟ ਤੇ ਵਰਕ ਆਊਗਾ ਜੀ, ਪੂਰਾ ਫਰੰਟ ਹੈਵੀ ਹੈ ਜੀ। ਤੇ ਇਹ ਵਾਲੀਆਂ ਆਉਣਗੀਆਂ ਜੀ ਇਹ ਸਲੀਵਸ, ਇਹ ਬਾਹਾਂ ਦਾ ਵਰਕ ਆਉਣਾ, ਸਲੀਵਸ ਵਰਕ ਵੀ ਆਊਗਾ ਜੀ। ਪੂਰਾ ਫੁੱਲ ਹੈਵੀ ਸਲੀਵਸ ਵਰਕ ਹੈ। ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਸਲੀਵਸ ਵਰਕ ਹੈ। ਪ੍ਰਾਈਸ ਰਹੂਗੀ ਨੌ ਸੌ ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ ਨੌ ਸੌ ਰੁਪਏ ਰਹਿਣ ਵਾਲੀ ਹੈ ਜੀ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੂਟ ਰਹਿਣ ਵਾਲੇ ਅੱਜ ਦੇ। ਇਸ ਤੋਂ ਅੱਗੇ ਲੈ ਕੇ ਆਏ ਤੁਹਾਡੇ ਵਾਸਤੇ ਫੁਲਕਾਰੀ ਵਰਕ ਦੇ ਵਿੱਚ ਸੂਟ। ਲਓ ਜੀ, ਹੁਣ ਅਸੀਂ ਜਿਹੜੇ ਸੂਟ ਰੈਡੀ ਕੀਤੇ ਆ, ਬਾਂਦਨੀ ਪ੍ਰਿੰਟ ਤੇ ਕੀਤੇ ਆ, ਬਹੁਤ ਹੀ ਪਿਆਰੇ ਜੀ ਮੈਚਿੰਗ ਸੂਟ ਰਹਿਣਗੇ ਜੀ ਬਾਂਦਨੀ ਪ੍ਰਿੰਟ ਤੇ। ਚੈੱਕ ਕਰੋ ਜੀ, ਇਹ ਰਹੂਗੀ ਸ਼ਰਟ, ਬੜੀ ਪਿਆਰੀ ਜੀ ਸ਼ਰਟ ਹੈ ਤੇ ਇਹ ਸਲੀਵਸ ਰਹਿਣਗੀਆਂ, ਸਾਈਡ ਤੇ ਸਲੀਵਸ ਰਹਿਣਗੀਆਂ। ਇਹ ਬੈਕ ਨੈਕ ਰਹਿਣੀ ਆ ਜੀ। ਚੈੱਕ ਕਰੋ ਜੀ, ਇਹ ਸ਼ਰਟ ਦੀ ਬੈਕ ਨੈਕ ਰਹੂਗੀ। ਇਹਦੇ ਨਾਲ ਜਿਹੜੀ ਬਾਟਮ ਆਉਣੀ ਆ ਜੀ, ਉਹ ਆਉਣੀ ਆ ਰੈੱਡ 'ਚ। ਲਓ, ਪਾਰਟੀ ਵੇਅਰ ਸੂਟ ਹੈ ਜੀ ਜੋ ਬਣਾਏ ਅਸੀਂ, ਪਾਰਟੀ ਵੇਅਰ ਸੂਟ ਬਣਾਏ ਆ। ਇਹਦੇ ਨਾਲ ਤੁਸੀਂ ਰੈੱਡ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। ਲਓ ਜੀ, ਰੈੱਡ ਕਲਰ ਦੀ ਬਾਟਮ ਹੈ ਤੇ ਰੈੱਡ ਕਲਰ ਦਾ ਲੈ ਸਕਦੇ ਹੋ ਦੁਪੱਟਾ। ਦੁਪੱਟਾ ਤੁਸੀਂ ਸਕਿਪ ਵੀ ਕਰ ਸਕਦੇ ਹੋ, ਠੀਕ ਹੈ, ਜੇ ਨਹੀਂ ਲੈਣਾ ਤਾਂ। ਤੇ ਸੂਟ ਦੀ ਪ੍ਰਾਈਸ ਰਹਿਣੀ ਹੈ ਚੌਦਾਂ ਸੌ ਰੁਪਏ, ਠੀਕ ਹੈ ਜੀ। ਦੁਪੱਟੇ ਨਾਲ ਸੂਟ ਦੀ ਪ੍ਰਾਈਸ ਰਹਿਣੀ ਹੈ ਚੌਦਾਂ ਸੌ ਰੁਪਏ।
ਡਿਜ਼ਾਈਨ ਚੈੱਕ ਕਰੋ ਸੂਟ ਦਾ, ਵੀਡੀਓ 'ਚ ਤੁਸੀਂ ਕਿੱਦਾਂ ਆਉਣਾ ਜੀ ਇਹ ਡਿਜ਼ਾਈਨ। ਹਾਂਜੀ, ਸੂਟ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਹੈ। ਦੇਖੋ ਜੀ, ਐਦਾਂ ਸੂਟ ਰੈਡੀ ਹੋਣਾ, ਬੈਕ ਨੈਕ ਵੀ ਆਊਗਾ, ਫਰੰਟ ਵੀ ਆਊਗਾ, ਸਲਵਾਰ ਤੇ ਵਰਕ ਵੀ ਆਊਗਾ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਣਾ। ਨਾਲ ਅਸੀਂ ਤੁਹਾਨੂੰ ਦੁਪੱਟਾ ਦਿੱਤਾ ਹੈ, ਦੁਪੱਟਾ ਤੁਸੀਂ ਸਕਿਪ ਵੀ ਕਰ ਸਕਦੇ ਹੋ। ਦੁਪੱਟੇ ਨਾਲ ਇਹਦੀ ਪ੍ਰਾਈਸ ਰਹਿਣੀ ਹੈ ਚੌਦਾਂ ਸੌ ਰੁਪਏ। ਜੇਕਰ ਦੁਪੱਟਾ ਤੁਸੀਂ ਨਹੀਂ ਲੈਣਾ ਜੀ ਤਾਂ ਇਹਦੀ ਪ੍ਰਾਈਸ ਰਹਿਣੀ ਗਿਆਰਾਂ ਸੌ ਰੁਪਏ, ਕਿਉਂਕਿ ਔਰਗੈਂਜ਼ਾ ਬਾਂਧਨੀ ਤੇ ਰੈਡੀ ਹੈ ਜੀ ਸੂਟ, ਇਹ ਬਹੁਤ ਹੀ ਪਿਆਰੇ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਆਊਗਾ ਜੀ ਗ੍ਰੀਨ ਸ਼ੇਡ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਬਣ ਕੇ। ਲਓ ਚੈੱਕ ਕਰੋ ਜੀ ਸੂਟ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਇਹ ਵਾਲੀ ਆਉਣੀ ਹੈ ਜੀ ਸਲੀਵਸ, ਇਹ ਸਲੀਵਸ ਆਉਣਗੀਆਂ। ਵਰਕ ਦੀ ਫਿਨਿਸ਼ਿੰਗ ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਨਜ਼ਦੀਕ ਤੋਂ। ਇਹ ਵਾਲੀ ਰਹੂਗੀ ਜੀ ਨਾਲ ਬਾਟਮ ਪਿੰਕ ਕਲਰ ਦੀ, ਤੇ ਪਿੰਕ ਕਲਰ ਦਾ ਦੁਪੱਟਾ ਲੈ ਸਕਦੇ ਹੋ ਜੀ। ਲਓ, ਪਿੰਕ ਕਲਰ ਦਾ ਹੀ ਤੁਸੀਂ ਨਾਲ ਬਾਂਧਨੀ ਪ੍ਰਿੰਟ ਦਾ ਲੈ ਸਕਦੇ ਹੋ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ। ਪ੍ਰਾਈਸ ਇਹਦੀ ਚੌਦਾਂ ਸੌ ਰੁਪਏ ਰਹਿਣੀ ਹੈ ਜੀ। ਠੀਕ ਹੈ ਜੀ, ਪ੍ਰਾਈਸ ਇਹਦੀ ਰਹਿਣੀ ਹੈ ਚੌਦਾਂ ਸੌ ਰੁਪਏ, ਤੇ ਜੇਕਰ ਦੁਪੱਟਾ ਨਹੀਂ ਲੈਣਾ ਤਾਂ ਗਿਆਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਸੂਟ ਦੀ। ਅਗਲਾ ਸੂਟ ਚੈੱਕ ਕਰੋ ਜੀ, ਦੂਸਰਾ ਸੂਟ ਆਊਗਾ, ਇਹਦੇ ਵਿੱਚ ਪਿੰਕ ਕਲਰ ਦੀ ਸ਼ਰਟ ਆਊਗੀ। ਲਓ, ਇਹ ਵੀ ਬਹੁਤ ਪਿਆਰਾ ਸੂਟ ਰਹੂਗਾ ਜੀ। ਲਓ, ਪਿੰਕ ਕਲਰ ਦੀ ਆਉਣੀ ਆ ਸ਼ਰਟ, ਬਹੁਤ ਹੀ ਪਿਆਰੀ ਜੀ, ਤੇ ਇਹ ਵਾਲੀਆਂ ਸਲੀਵਸ ਆਉਣੀਆਂ ਜੀ ਇਹਦੀਆਂ। ਔਰਗੈਂਜ਼ਾ ਬਾਂਧਨੀ ਪ੍ਰਿੰਟ ਤੇ ਰੈਡੀ ਕੀਤਾ ਜੀ ਅਸੀਂ ਇਹ ਵਾਲਾ ਸੂਟ, ਤੇ ਬੈਕ ਨੈਕ ਵੀ ਆਊਗੀ ਇਹਦੀ, ਚੈੱਕ ਕਰੋ ਬੈਕ ਨੈਕ ਹੈ, ਤੇ ਬਾਟਮ ਰਹਿਣੀ ਇਹਦੇ ਨਾਲ ਔਰੰਜ ਸ਼ੇਡ ਦੇ ਵਿੱਚ, ਬਹੁਤ ਹੀ ਪਿਆਰੀ ਜੀ ਬਾਟਮ ਰਹਿਣੀ ਹੈ ਜੀ। ਦੇਖੋ, ਬਹੁਤ ਪਿਆਰੀ ਬਾਟਮ ਰਹਿਣੀ ਹੈ, ਤੇ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ ਔਰੰਜ ਦੇ ਵਿੱਚ। ਲਓ, ਇਹ ਵਾਲਾ ਲੈ ਸਕਦੇ ਹੋ ਤੁਸੀਂ ਦੁਪੱਟਾ, ਬਾਂਧਨੀ ਦੇ ਵਿੱਚ ਹੀ ਦੁਪੱਟਾ ਲੈ ਸਕਦੇ ਹੋ, ਤੇ ਪ੍ਰਾਈਸ ਰਹਿਣੀ ਇਹਦੀ ਦੁਪੱਟੇ ਨਾਲ ਚੌਦਾਂ ਸੌ ਰੁਪਏ। ਚੌਦਾਂ ਸੌ ਰੁਪਏ ਸੂਟ ਤੁਸੀਂ ਲੈ ਸਕਦੇ ਹੋ ਔਰਗੈਂਜ਼ਾ ਬਾਂਧਨੀ ਪ੍ਰਿੰਟ ਤੇ ਜੀ। ਠੀਕ ਹੈ ਜੀ, ਅਗਲੇ ਸੂਟ ਚੈੱਕ ਕਰੋ ਜੀ। ਅੱਜ ਦੇ ਸੂਟ ਬਹੁਤ ਹੀ ਪਿਆਰੇ ਜਿਹੇ ਲੈ ਕੇ ਆਏ ਤੁਹਾਡੇ ਵਾਸਤੇ ਸਾਰੇ ਡਿਜ਼ਾਈਨਾਂ ਦੇ ਵਿੱਚ। ਇਹ ਵਾਲਾ ਸੂਟ ਦੇਖੋ ਜੀ, ਇਹ ਵਾਲੀ ਰਹਿਣੀ ਆ ਜੀ ਬਾਟਮ ਬਲੂ ਕਲਰ ਦੇ ਵਿੱਚ, ਤੇ ਸਕਾਈ ਬਲੂ ਦੇ ਵਿੱਚ ਰਹਿਣੀ ਆ ਜੀ ਸ਼ਰਟ। ਲਓ, ਇਹ ਵੀ ਸੂਟ ਬਹੁਤ ਪਿਆਰਾ ਬਣਨਾ ਰੈਡੀ ਹੋ ਕੇ। ਲਓ, ਸਕਾਈ ਬਲੂ ਦੇ ਵਿੱਚ ਰਹਿਣੀ ਆ ਸ਼ਰਟ, ਤੇ ਇਹ ਵਾਲੀ ਰਹਿਣੀ ਆ ਜੀ ਇਹਦੀਆਂ ਸਲੀਵਸ ਤੇ ਬੈਕ ਨੈਕ ਚੈੱਕ ਕਰੋ ਜੀ, ਇਹ ਇਹਦੀ ਆਉਣੀ ਹੈ ਬੈਕ ਨੈਕ, ਬਹੁਤ ਹੀ ਪਿਆਰੀ ਜੀ ਦੀ ਬੈਕ ਨੈਕ ਬਣੀ ਹੋਈ ਹੈ। ਤੇ ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ, ਡਾਰਕ ਬਲੂ ਕਲਰ ਦੀ ਰਹਿਣੀ ਹੈ ਬਾਟਮ। ਤੇ ਸੂਟ ਰੈਡੀ ਹੋ ਕੇ ਬਣਨਾ ਬਹੁਤ ਹੀ ਜ਼ਿਆਦਾ ਪਿਆਰਾ। ਲਓ, ਇਹ ਵਾਲੀ ਰਹਿਣੀ ਹੈ ਇਹਦੇ ਨਾਲ ਬਾਟਮ। ਠੀਕ ਹੈ ਜੀ, ਕ੍ਰਸ਼ ਦੇ ਵਿੱਚ ਰੈਡੀ ਕੀਤਾ, ਸ਼ਿਲਕ ਕ੍ਰਸ਼ ਦੇ ਵਿੱਚ। ਪ੍ਰਾਈਸ ਰਹਿਣੀ ਇਹਦੀ ਇੱਕ ਹਜ਼ਾਰ ਰੁਪਇਆ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਡਿਜ਼ਾਈਨ ਬਹੁਤ ਹੀ ਪਿਆਰੇ ਜੇ ਤੁਹਾਨੂੰ ਮਿਲਣ ਵਾਲੇ ਆ। ਇਸ ਤੋਂ ਅੱਗੇ ਸੂਟ ਚੈੱਕ ਕਰੋ ਜੀ। ਹਾਂਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ। ਲਓ, ਇਹ ਆਊਗਾ ਜੀ ਕਾਪਰ ਸ਼ੇਡ ਦੇ ਵਿੱਚ, ਇਹ ਕਾਪਰ ਸ਼ੇਡ ਦੇ ਵਿੱਚ ਆਉਣਾ। ਸਟੱਫ ਜਿਹੜਾ ਰਹਿਣਾ ਜੀ ਇਹਦਾ ਰਹਿਣਾ ਗਲੈਕਸੀ ਸ਼ਿਲਕ। ਲਓ ਜੀ, ਇਹ ਕਾਪਰ ਸ਼ੇਡ ਦੇ ਵਿੱਚ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਕਾਪਰ ਸ਼ੇਡ ਦੇ ਵਿੱਚ। ਪਾਰਟੀ ਵੇਅਰ ਸੂਟ ਬਣਨਾ ਜੀ ਤੁਹਾਡਾ ਪੂਰਾ। ਤੇ ਬੈਕ ਨੈਕ ਚੈੱਕ ਕਰ ਸਕਦੇ ਹੋ ਤੁਸੀਂ, ਇਹ ਹੈ ਜੀ ਬੈਕ ਨੈਕ ਆਉਣੀ ਹੈ। ਠੀਕ ਹੈ ਜੀ, ਇਹ ਵਾਲੀ ਆਉਣੀ ਹੈ ਇਹਦੇ ਨਾਲ ਬਾਟਮ। ਲਓ ਜੀ, ਇਹ ਬਾਟਮ ਆਉਣੀ ਹੈ ਜੀ, ਬਾਟਮ ਦਾ ਵਰਕ ਚੈੱਕ ਕਰੋ, ਇਹ ਬਾਟਮ ਆਉਣੀ ਇਹਦੇ ਨਾਲ, ਕਾਪਰ ਸ਼ੇਡ ਦੇ ਵਿੱਚ ਆਊਗਾ। ਪ੍ਰਾਈਸ ਰਹਿਣੀ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਜੀ। ਇਹ ਵਾਲਾ ਚੈੱਕ ਕਰੋ ਜੀ, ਪੈਚ ਵਰਕ ਤੇ ਸੂਟ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ ਮਸਟਰਡ ਸ਼ੇਡ ਤੇ ਰਹੂਗਾ ਜੀ, ਬਹੁਤ ਸੋਹਣਾ ਸੂਟ ਰਹੂਗਾ ਜੀ। ਸਟੱਫ ਚੈੱਕ ਕਰੋ ਤੇ ਸਟੱਫ ਦੀ ਕੁਆਲਿਟੀ ਚੈੱਕ ਕਰੋ। ਕਈ ਭੈਣਾਂ ਕਹਿੰਦੀਆਂ ਤੁਹਾਡੀ ਰੇਟ ਜਿਹੜਾ ਅਪ ਹੋਇਆ, ਪਰ ਜਿਹੜੀ ਸਾਡੀ ਕੁਆਲਿਟੀ ਵੀ ਚੇਂਜ ਹੋਈ ਹੈ ਸਟੱਫ ਦੀ ਤੇ ਵਰਕ ਦੀ ਕੁਆਲਿਟੀ ਵੀ ਚੇਂਜ ਹੋਈ ਹੈ। ਬਹੁਤ ਹੈਵੀ ਵਰਕ ਲੈ ਕੇ ਆਏ ਆ, ਬਾਟਮ ਵਰਕ ਲੈ ਕੇ ਆਏ ਤੁਹਾਡੇ ਵਾਸਤੇ, ਹੈ ਨਾ, ਤੇ ਨਵੇਂ ਡਿਜ਼ਾਈਨਾਂ ਦੇ ਵਿੱਚ ਵਰਕ ਲੈ ਕੇ ਆਏ ਆ। ਕਾਮਨ ਵਰਕ ਨਹੀਂ ਹੈਗਾ ਜੀ, ਇੰਸਟਾ ਦਾ ਫੇਮਸ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਉਣੇ ਆ। ਪ੍ਰਾਈਸ ਫਿਰ ਵੀ ਸਾਡੀ ਬਾਕੀਆਂ ਨਾਲੋਂ ਜੈਨੂਅਨ ਰਹਿੰਦੀ ਹੈ, ਬਿਲਕੁਲ ਜੈਨੂਅਨ ਪ੍ਰਾਈਸ ਵਿੱਚ ਹੁੰਦੀ ਸਾਡੀ। ਇਹ ਰਹੂਗਾ ਜੀ ਇਹਦਾ ਬਾਹਾਂ ਦਾ ਡਿਜ਼ਾਈਨ ਤੇ ਇਹ ਆਉਣਾ ਜੀ ਇਹਦਾ ਘੇਰੇ ਦਾ ਡਿਜ਼ਾਈਨ। ਬਹੁਤ ਸੋਹਣਾ ਸੂਟ ਹੈ, ਪ੍ਰਾਈਸ ਇਹਦੀ ਰਹਿਣੀ ਹੈ ਸਾਢੇ ਨੌ ਸੌ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਵਾਲੇ ਸੂਟ ਦਾ ਵੀ। ਸਟੱਫ ਤੁਸੀਂ ਚੈੱਕ ਕਰੋ ਜੀ, ਬਹੁਤ ਬੈਸਟ ਕੁਆਲਿਟੀ ਦਾ ਸਟੱਫ ਲਗਾਇਆ ਹੋਇਆ ਜੀ ਅਸੀਂ। ਠੀਕ ਹੈ ਜੀ, ਲਾਈਨਾਂ ਵਾਲਾ ਸਟੱਫ ਹੈ, ਬਹੁਤ ਹੀ ਬੈਸਟ ਕੁਆਲਿਟੀ ਦਾ। ਨੈਕ ਦੇਖੋ ਜੀ, ਬਹੁਤ ਪਿਆਰਾ ਨੈਕ ਬਣਿਆ ਹੋਇਆ। ਸਾਈਡ ਤੇ ਇਹਦੇ ਸਲਵਾਰ ਦਾ ਵਰਕ ਆਊਗਾ ਜੀ, ਇਹ ਸਲਵਾਰ ਦਾ ਵਰਕ ਆ ਸਾਈਡ ਤੇ। ਤੇ ਇਹਦਾ ਜਿਹੜਾ ਘੇਰਾ ਰਹੂਗਾ ਜੀ ਇੱਕੀ ਇੰਚ ਹਿੱਪ ਤੱਕ ਇਹ ਰੈਡੀ ਹੋਊਗਾ ਜੀ। ਇੱਕੀ ਇੰਚ ਹਿੱਪ ਦਾ ਇਹ ਸੂਟ ਹੈ, ਰੈਡੀ ਹੋਊਗਾ ਜੀ ਇਹ। ਤੇ ਚੁਤਾਲੀ ਇਹਦੀ ਲੈਂਥ ਰਹਿਣ ਵਾਲੀ ਹੈ। ਜਿਹੜੀਆਂ ਮੇਰੇ ਭੈਣਾਂ ਦੀ ਇੱਕੀ ਇੰਚ ਹਿੱਪ ਹੈ, ਠੀਕ ਹੈ ਜੀ, ਚੁਤਾਲੀ ਲੈਂਥ ਹੈ, ਤੇ ਉਹ ਇਹ ਵਾਲਾ ਸੂਟ ਬਾਏ ਕਰ ਸਕਦੀਆਂ ਸਾਡੇ ਕੋਲੋਂ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਆਊਗਾ ਜੀ ਇਹਦੀ ਬਾਹਾਂ ਦਾ ਵਰਕ। ਠੀਕ ਹੈ ਜੀ, ਸਲਵਾਰ ਦਾ ਵਰਕ, ਬਾਹਾਂ ਦਾ ਵਰਕ ਵੀ ਮਿਲੂਗਾ ਤੁਹਾਨੂੰ ਇਹਦੇ ਉੱਪਰ। ਤੇ ਡਿਜ਼ਾਈਨ ਚੈੱਕ ਕਰੋ ਜੀ, ਕਿੱਦਾਂ ਸੂਟ ਰੈਡੀ ਹੋਣਾ ਬਣ ਕੇ ਇਹ।
ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਲੱਗਦਾ ਸੂਟ ਪਾਇਆ ਹੋਇਆ। ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ ਇਹ ਵਾਲਾ ਸੂਟ। ਇਹ ਵਾਲਾ ਡਿਜ਼ਾਈਨ ਅਸੀਂ ਫੇਮਸ ਡਿਜ਼ਾਈਨ ਇਹ ਰੈਡੀ ਕਰਵਾਇਆ ਜੀ ਸੂਟ। ਬਹੁਤ ਸੋਹਣਾ ਸੂਟ ਹੈ ਜੀ ਇਹ। ਐਦਾਂ ਰੈਡੀ ਹੋਣਾ ਬਣ ਕੇ ਸੂਟ ਇਹ ਜੀ। ਪ੍ਰਾਈਸ ਇਹਦੀ ਰਹਿਣੀ ਇੱਕ ਹਜ਼ਾਰ ਰੁਪਏ, ਕਿਉਂਕਿ ਇਹਦਾ ਸਟੱਫ ਵੀ ਚੇਂਜ ਆ, ਵਰਕ ਵੀ ਚੇਂਜ ਆ, ਬਾਕੀ ਸਲਵਾਰ ਦਾ ਵਰਕ ਵੀ ਤੁਹਾਨੂੰ ਮਿਲ ਰਿਹਾ। ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਹੈ ਜੀ, ਠੀਕ ਹੈ। ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ, ਕੋਈ ਕਲਰ ਨਹੀਂ ਫੇਡ ਹੋਣਾ ਇਹਦਾ ਸਟੱਫ ਦਾ। ਤੇ ਇਹਦੇ ਤੁਹਾਨੂੰ ਕਲਰ ਦਿਖਾ ਦਿੰਨੇ ਆ, ਬਹੁਤ ਸੋਹਣੇ ਕਲਰ ਰਹਿਣ ਵਾਲੇ ਆ ਜੀ। ਲਓ ਦੂਸਰਾ ਕਲਰ ਚੈੱਕ ਕਰੋ ਜੀ, ਇਹ ਚੈੱਕ ਦੇ ਵਿੱਚ ਆਊਗਾ। ਇਹ ਵੀ ਸਟੱਫ ਬਿਲਕੁਲ ਬੈਸਟ ਕੁਆਲਿਟੀ ਦਾ ਲੱਗਿਆ ਹੋਇਆ ਜੀ। ਪ੍ਰਾਈਸ ਇਹਦੀ ਵੀ ਇੱਕ ਹਜ਼ਾਰ ਰੁਪਏ ਰਹਿਣੀ ਹੈ। ਲਿਖੋ ਜੀ, ਮਸਟਰਡ ਲੈਮਨ ਜਿਹੇ ਸ਼ੇਡ ਚ ਆਉਣਾ ਜੀ, ਬਹੁਤ ਪਿਆਰਾ ਕਲਰ ਹੈ, ਲੈਮਨ ਸ਼ੇਡ ਤੇ ਆਉਣਾ। ਨੈਕ ਨੈਕ ਬਣਿਆ ਹੋਇਆ, ਇੱਕੀ ਇੰਚ ਘੇਰੇ ਤੱਕ ਤੁਸੀਂ ਲੈ ਸਕਦੇ ਹੋ, ਵੀਹ ਇੰਚ ਘੇਰੇ ਵਾਲੇ ਵੀ ਲੈ ਸਕਦੇ ਹੋ ਤੁਸੀਂ ਇਹ ਵਾਲਾ ਸੂਟ, ਠੀਕ ਹੈ ਜੀ। ਤੇ ਇਹ ਵਾਲੀ ਰਹਿਣੀ ਹੈ ਨਾਲ ਇਹਦੀ ਸਲਵਾਰ ਦਾ ਵਰਕ, ਇਹ ਸਲਵਾਰ ਤੇ ਆਊਗਾ ਜੀ। ਤੇ ਇਹ ਵਾਲਾ ਵਰਕ ਆਊਗਾ ਜੀ ਇਹਦੇ ਮੂਹਰੀ ਤੇ, ਬਾਹਾਂ ਤੇ ਆਊਗਾ, ਸੌਰੀ ਇਹ ਬਾਹਾਂ ਦਾ ਵਰਕ ਰਹਿਣ ਵਾਲਾ ਸੀ। ਇਹ ਬਾਹਾਂ ਦਾ ਵਰਕ ਰਹਿਣਾ, ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਹੈ ਜੀ ਇਹ। ਪ੍ਰਾਈਸ ਇਹਦੀ ਰਹਿਣੀ ਇੱਕ ਹਜ਼ਾਰ ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ ਇੱਕ ਹਜ਼ਾਰ ਰੁਪਏ ਰਹਿਣੀ ਹੈ ਜੀ। ਇਹਦੇ ਤੁਹਾਨੂੰ ਕਲਰ ਦਿਖਾ ਦਿੰਦੇ ਆ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਦੇਖੋ ਜੀ, ਇਹ ਕਾਫੀ ਸ਼ੇਡ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ ਸੂਟ, ਕਾਫੀ ਬੇਸ ਤੇ ਆਉਣਾ। ਤੇ ਇਹ ਵਾਲਾ ਦੇਖੋ ਜੀ, ਇਹਦੀਆਂ ਰਹਿਣਗੀਆਂ ਸਲੀਵਸ, ਇਹ ਸਲੀਵਸ ਦਾ ਵਰਕ ਹੈ ਤੇ ਇਹ ਸਲਵਾਰ ਦਾ ਵਰਕ ਹੈ ਜੀ, ਇਹ ਸਲਵਾਰ ਦਾ ਵਰਕ ਆਊਗਾ ਜੀ। ਸੂਟ ਤੇ ਅਸੀਂ ਵੀਡੀਓ 'ਚ ਤੁਹਾਨੂੰ ਦਿਖਾਤਾ ਵੀ ਡਿਜ਼ਾਈਨ ਕਿੱਦਾਂ ਬਣਨਾ, ਇਹ ਕਿੱਦਾਂ ਰੈਡੀ ਹੋਣਾ ਡਿਜ਼ਾਈਨ ਬਣ ਕੇ। ਕਲਰ ਚੈੱਕ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਪਰਪਲ ਕਲਰ ਹੈ, ਚੈੱਕ ਦੇ ਵਿੱਚ ਬਣਿਆ ਹੋਇਆ। ਨੈਕ ਦੇਖੋ ਜੀ ਕਿੰਨੀ ਪਿਆਰੀ ਨੈਕ ਬਣੀ ਹੋਈ ਹੈ, ਬਹੁਤ ਪਿਆਰੀ ਨੈਕ ਹੈ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ, ਫਿਨਿਸ਼ਿੰਗ ਤੁਹਾਨੂੰ ਪੂਰੀ ਮਿਲਣ ਵਾਲੀ ਹੈ, ਸਟੱਫ ਵੀ ਬੈਸਟ ਕੁਆਲਿਟੀ ਦਾ ਮਿਲਣ ਵਾਲਾ। ਤੇ ਇਹ ਸਲਵਾਰ ਦਾ ਵਰਕ ਆਊਗਾ ਜੀ, ਬਾਹਾਂ ਦਾ ਵਰਕ ਵੀ ਤੁਹਾਨੂੰ ਮਿਲੂਗਾ ਜੀ, ਠੀਕ ਹੈ ਜੀ। ਪ੍ਰਾਈਸ ਇਹਦੀ ਰਹਿਣੀ ਆ ਇੱਕ ਹਜ਼ਾਰ ਰੁਪਏ ਸੂਟ ਦੀ। ਬਹੁਤ ਹੀ ਬੈਸਟ ਕੁਆਲਿਟੀ ਦਾ ਰਹਿਣ ਵਾਲਾ ਸਟੱਫ, ਪਿਆਰੇ ਪਿਆਰੇ ਡਿਜ਼ਾਈਨਾਂ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਸੂਟ ਅਸੀਂ। ਤੀਸਰਾ ਕਲਰ, ਚੌਥਾ ਕਲਰ ਦੇਖੋ ਜੀ। ਲਓ ਇਹ ਆਊਗਾ ਲਾਈਟ ਸਕਾਈ ਬਲੂ, ਲਾਈਟ ਜਾਂ ਫਰੋਜੀ ਸ਼ੇਡ ਚ ਆਊਗਾ ਜੀ, ਲਾਈਟ ਜਾਂ ਫਰੋਜੀ ਸ਼ੇਡ ਚ ਆਣਾ ਜੀ। ਲਓ ਚੈੱਕ ਕਰੋ ਜੀ, ਕਾਟਨ ਸਟੱਫ ਰਹੂਗਾ ਜੀ ਇਹ, ਸਾਰੇ ਸਟੱਫ ਹੀ ਕਾਟਨ ਸਟੱਫ ਰਹਿਣ ਵਾਲਾ। ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ। ਦੇਖੋ ਜੀ ਡਿਜ਼ਾਈਨਿੰਗ ਸੂਟ ਦੀ, ਸਲਵਾਰ ਦਾ ਵਰਕ ਚੈੱਕ ਕਰੋ, ਇੱਕੀ ਇੰਚ ਘੇਰਾ ਰੈਡੀ ਹੋਣਾ ਤੁਹਾਡਾ ਇਹਦਾ। ਇਹ ਵਾਲੀ ਆਉਣੀ ਹੈ ਇਹਦੀਆਂ ਸਲੀਵਸ, ਸਲਵਾਰ ਦਾ ਵਰਕ ਵੀ ਮਿਲਣਾ ਤੁਹਾਨੂੰ। ਇੱਕ ਹਜ਼ਾਰ ਰੁਪਏ ਦੀ ਪ੍ਰਾਈਸ ਰਹਿਣੀ ਆ ਸੂਟ ਦੀ। ਡਿਜ਼ਾਈਨ ਤੁਹਾਨੂੰ ਦਿਖਾਤਾ ਵੀ ਕਿੱਦਾਂ ਰੈਡੀ ਹੋਣਾ। ਅਗਲਾ ਡਿਜ਼ਾਈਨ ਚੈੱਕ ਕਰੋ ਜੀ। ਲਓ, ਅਗਲੇ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਇਹ ਤੁਸੀਂ ਚੌਵੀ ਪੱਚੀ ਇੰਚ ਤੱਕ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਨੈਕ ਦੇਖੋ ਜੀ, ਬਹੁਤ ਪਿਆਰਾ ਨੈਕ ਬਣਿਆ ਹੋਇਆ ਤੇ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਨਜ਼ਦੀਕ ਤੋਂ ਦੇਖੋ ਜੀ ਵਰਕ ਦੀ ਫਿਨਿਸ਼ਿੰਗ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਹੈ ਵਰਕ ਦੀ। ਤੇ ਸਾਈਡ ਤੇ ਇਹਦੇ ਸਲਵਾਰ ਦਾ ਵਰਕ ਵੀ ਤੁਹਾਨੂੰ ਮਿਲੂਗਾ, ਇਹ ਸਲਵਾਰ ਦਾ ਵਰਕ ਆਊਗਾ ਜੀ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਤਾਂ ਜੀ ਕਿਉਂਕਿ ਇਹਦੀ ਸਲਵਾਰ ਦਾ ਵਰਕ ਹੈ, ਬਾਕੀ ਫਿਨਿਸ਼ਿੰਗ ਬਹੁਤ ਜ਼ਿਆਦਾ ਰਹਿਣ ਵਾਲੀ ਹੈ ਤੇ ਸਟਾਫ ਬਿਲਕੁਲ ਬੈਸਟ ਕੁਆਲਿਟੀ ਦਾ। ਇਹ ਆਊਗਾ ਜੀ ਇਹਦੀਆਂ ਬਾਹਾਂ ਦਾ ਵਰਕ, ਡਬਲ ਡਬਲ ਵਰਕ ਹੋਇਆ ਜੀ ਬਾਹਾਂ ਤੇ। ਦੇਖੋ ਜੀ, ਬਾਹਾਂ ਤੇ ਡਬਲ ਵਰਕ ਹੋਇਆ ਜੀ ਇਹ, ਠੀਕ ਹੈ ਜੀ। ਡਿਜ਼ਾਈਨ ਚੈੱਕ ਕਰੋ ਵੀਡੀਓ ਦੇ ਵਿੱਚ ਕਿੱਦਾਂ ਸੂਟ ਰੈਡੀ ਹੋਣਾ ਬਣ ਕੇ। ਇਹ ਵਿੱਚ ਚੈੱਕ ਕਰੋ ਜੀ ਸੂਟ ਦੀ ਡਿਜ਼ਾਈਨਿੰਗ, ਕਿੱਦਾਂ ਡਿਜ਼ਾਈਨਿੰਗ ਆਉਣੀ ਹੈ ਜੀ ਇਹਦੀ, ਰੈਡੀ ਕਿੱਦਾਂ ਹੋਣਾ ਸੂਟ ਬਣ ਕੇ ਜੀ। ਬਹੁਤ ਪਿਆਰਾ ਸੂਟ ਰੈਡੀ ਹੋਣਾ। ਪੂਰੀ ਸਲਵਾਰ ਦਾ ਵਰਕ ਮਿਲਣਾ, ਪੂਰੀਆਂ ਫੁੱਲ ਹੈਵ ਸਲੀਵਸ ਮਿਲਣੀਆਂ ਤੁਹਾਨੂੰ, ਘੇਰੇ ਦਾ, ਨੈਕ ਦਾ ਵਰਕ ਮਿਲਣਾ ਜੀ। ਜੀ ਅਗਲਾ ਸੂਟ ਚੈੱਕ ਕਰੋ ਜੀ, ਇਹਦੀ ਪ੍ਰਾਈਸ ਰਹਿਣੀ ਹੈ ਸਾਢੇ ਨੌ ਸੌ, ਕੈਮਰਿਕ ਤੇ ਹੈ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਚੈੱਕ ਤੇ ਬਣਿਆ ਹੋਇਆ, ਸਟਾਫ ਬਿਲਕੁਲ ਬੈਸਟ ਕੁਆਲਿਟੀ ਦਾ ਲੱਗਿਆ ਹੋਇਆ, ਇਹਦੇ ਉੱਪਰ ਵੀ ਬਹੁਤ ਸੋਹਣਾ ਸਟਾਫ ਲੱਗਿਆ ਹੋਇਆ ਜੀ। ਇਹਦੀ ਪ੍ਰਾਈਸ ਇੱਕ ਹਜ਼ਾਰ ਰਹਿਣੀ, ਇਹਦੀ ਪ੍ਰਾਈਸ ਸਾਢੇ ਨੌ ਸੌ ਰਹਿਣੀ ਸੀਗੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਲੈਵੈਂਡਰ ਸ਼ੇਡ ਤੇ ਬਣਿਆ ਹੋਇਆ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਜੀ, ਇਹਦਾ ਨੈਕ ਬਣਿਆ ਹੋਇਆ। ਤੇ ਇਹ ਵਾਲਾ ਦੇਖ ਸਕਦੇ ਹੋ ਤੁਸੀਂ, ਇਹਦੀਆਂ ਡਬਲ ਬਾਹਾਂ ਦਾ ਡਿਜ਼ਾਈਨ ਬਣਿਆ ਹੋਇਆ, ਬਾਹਾਂ ਦਾ ਡਿਜ਼ਾਈਨ ਡਬਲ ਬਣਿਆ ਹੋਇਆ, ਠੀਕ ਹੈ ਜੀ। ਇਹ ਸਲਵਾਰ ਦਾ ਵਰਕ ਹੋਇਆ ਜੀ, ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ। ਲੈਂਥ ਇਹਨੂੰ ਤੁਸੀਂ ਘਟਾ ਵੀ ਸਕਦੇ ਹੋ, ਵਧਾ ਵੀ ਸਕਦੇ ਹੋ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ ਇਹਦਾ। ਪ੍ਰਾਈਸ ਇਹਦੀ ਇੱਕ ਹਜ਼ਾਰ ਰੁਪਏ ਰਹਿਣੀ ਆ। ਇਹਦੇ ਵਿੱਚ ਆਉਣਾ ਜੀ ਇੱਕ ਲੈਮਨ ਕਲਰ, ਦੂਸਰਾ ਕਲਰ ਚੈੱਕ ਕਰੋ ਜੀ, ਲੈਮਨ ਕਲਰ ਆਊਗਾ। ਲਓ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਲੈਮਨ ਕਲਰ ਤੇ। ਦੇਖੋ ਜੀ ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੇ ਦੇਖ ਸਕਦੇ ਹੋ ਤੁਸੀਂ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਠੀਕ ਹੈ ਜੀ। ਇਹ ਵਾਲਾ ਆਉਣਾ ਸਲਵਾਰ ਦਾ ਵਰਕ ਤੇ ਸਲੀਵਸ ਦਾ ਵਰਕ ਆਉਣਾ ਜੀ, ਇਹ ਸਲੀਵਸ ਦਾ ਵਰਕ ਆਉਣਾ ਜੀ, ਡਬਲ ਸਲੀਵਸ ਦਾ ਵਰਕ ਆਊਗਾ ਜੀ। ਇਹ ਪ੍ਰਾਈਸ ਰਹਿਣੀ ਇੱਕ ਹਜ਼ਾਰ ਰੁਪਇਆ ਜੀ ਇਹਦੀ। ਲਓ ਜੀ, ਇਹ ਆਊਗਾ ਕੈਮਰਿਕ ਤੇ, ਇਹਦੀ ਪ੍ਰਾਈਸ ਰਹਿਣੀ ਸਾਢੇ ਨੌ ਸੌ।
ਚੈੱਕ ਕਰੋ ਜੀ, ਸਾਢੇ ਨੌ ਸੌ ਦੀ ਪ੍ਰਾਈਸ ਰਹਿਣੀ ਹੈ। ਡਿਜ਼ਾਈਨ, ਨੈਕ ਦਾ ਡਿਜ਼ਾਈਨ, ਨੀਚੇ ਘੇਰਾ ਦੇਖੋ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਤੇ ਸਾਈਡ ਤੇ ਦੇਖੋ ਜੀ, ਇਹਦੀਆਂ ਸਲਵਾਰ ਦਾ ਵਰਕ ਹੋਇਆ ਦੇ ਮੂਰੀ ਦਾ ਵਰਕ ਹੈ, ਇਹ ਬਾਹਾਂ ਦਾ ਵਰਕ ਹੈ ਜੀ। ਬਹੁਤ ਪਿਆਰੇ ਜਿਹੇ ਡਿਜ਼ਾਈਨਾਂ ਵਿੱਚ ਰਹਿਣੇ ਆ ਸੂਟ। ਪ੍ਰਾਈਸ ਰਹਿਣੀ ਹੈ ਸਾਢੇ ਨੌ ਸੌ ਰੁਪਏ ਦੀ। ਪੂਰਾ ਫੁੱਲ ਹੈਵੀ ਸੂਟ ਰੈਡੀ ਹੋਇਆ ਜੀ ਇਹ ਬਣ ਕੇ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸਟਾਫ ਬਿਲਕੁਲ ਬੈਸਟ ਕੁਆਲਿਟੀ ਦਾ ਲੱਗਿਆ ਹੋਇਆ, ਲਾਈਨਾਂ ਵਾਲਾ ਸਟਾਫ ਹੈ, ਪਰਪਲ ਸ਼ੇਡ ਹੈ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਦੇਖੋ ਜੀ, ਡਿਜ਼ਾਈਨਿੰਗ ਦੇਖੋ ਇਹਨਾਂ ਸੂਟਾਂ ਦੀ। ਸਾਈਡ ਤੇ ਬਣੀ ਹੋਈ ਸਲਵਾਰ ਦਾ ਵਰਕ ਇਹਦਾ। ਇਹ ਵਾਲਾ ਬਣਿਆ ਹੋਇਆ ਜੀ ਇਹਦੀਆਂ ਬਾਹਾਂ ਦਾ ਵਰਕ, ਡਬਲ ਬਾਹਾਂ ਦਾ ਵਰਕ ਆਊਗਾ। ਪ੍ਰਾਈਸ ਰਹਿਣੀ ਹੈ ਇਹਦੀ ਇੱਕ ਹਜ਼ਾਰ ਰੁਪਏ। ਠੀਕ ਹੈ ਜੀ। ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ, ਇਹ ਕਾਟਨ ਚੈੱਕ ਬਰਬਰੀ ਚ ਆਊਗਾ। ਲਓ ਜੀ, ਇਹ ਆਊਗਾ ਜੀ ਸਿੰਧੀ ਵਰਕ ਦੇ ਵਿੱਚ, ਪੈਨਲਸ ਬਣੇ ਹੋਏ ਆ, ਇਹਦੀਆਂ ਬਾਹਾਂ ਦਾ ਵਰਕ ਹੈ ਜੀ। ਠੀਕ ਹੈ, ਪ੍ਰਾਈਸ ਇਹਦੀ ਸਾਢੇ ਅੱਠ ਸੌ ਰਹਿਣੀ ਹੈ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਸਾਢੇ ਅੱਠ ਸੌ ਦੇ ਚੈੱਕ ਬਰਬਰੀ ਦੇ ਵਿੱਚ ਰਹਿਣਾ। ਇਹ ਸਨ ਅੱਜ ਦੇ ਸੂਟ। ਇਹਨਾਂ ਸੂਟਾਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।